ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਅ, ਅੱਜ ਸਾਡੇ ਦਰਮਿਆਨ ਭਾਰਤ ਸਰਕਾਰ ਦੇ ਜਿਹੜੇ ਕੈਬਨਿਟ ਮੰਤਰੀ ਨੇ ਜਨਾਬ ਸਰਦਾਰ ਇਕਬਾਲ ਸਿੰਘ ਜੀ, ਜੋ ਕਿ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਨੇ ਭਾਰਤ ਦੇ, ਔਰ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਪੁੱਤਰ ਨੇ ਔਰ ਬਹੁਤ ਬੜੇ ਵਿਦਵਾਨ ਨੇ, ਕਈ ਕਿਤਾਬਾਂ ਦੇ ਲੇਖਕ ਨੇ ਤੇ ਅੱਜ ਲੁਧਿਆਣਾ ਜਾਮਾ ਮਸਜਿਦ ਵਿਖੇ ਆਏ ਨੇ। ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਹੈ ਔਰ ਮੁਸਲਮਾਨਾਂ ਦੀਆਂ, ਖਾਸ ਕਰ ਘੱਟ ਗਿਣਤੀਆਂ ਦੇ ਦੋ ਤਿੰਨ ਮੰਗਾਂ ਜਿਹੜੀਆਂ ਉਹ ਇਹਨਾਂ ਦੇ ਸਾਹਮਣੇ ਅਸੀਂ ਰੱਖੀਆਂ, ਜਿਹਦੇ ਤੋਂ ਅਸੀਂ ਸੋਸ਼ਲ ਮੀਡੀਆ 'ਚ ਜਿਹੜੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਗਲਤ ਵਰਤਾਵਾ ਹੁੰਦਾ, ਉਹਦੇ ਬਾਰੇ ਵੀ ਇੱਕ ਬੇਨਤੀ ਕੀਤੀ ਹੈ। ਵਕਫ ਐਕਟ ਉੱਨੀ ਸੌ ਪਚਾਨਵੇਂ ਨੂੰ ਨਾ ਤੋੜਨ ਬਾਰੇ ਬੇਨਤੀ ਕੀਤੀ ਹੈ। ਹਜ ਯਾਤਰੀਆਂ ਦੇ ਲਈ ਫਿਰ ਬੇਨਤੀ ਕੀਤੀ ਕਿ ਇਸ ਸਾਲ ਉਹਨਾਂ ਦੇ ਪ੍ਰਬੰਧ ਅੱਛੇ ਹੋਣ। ਔਰ ਇਸ ਦੇ ਨਾਲ ਨਾਲ ਇਹ ਇਹਨਾਂ ਦੀ ਮੈਂ ਜਦੋਂ ਗੱਲ ਸੁਣੀ, ਇਸ ਗੱਲ ਦੇ ਲਈ ਮੈਂ ਬਹੁਤ ਖੁਸ਼ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਨਾਲ ਤਾਲੀਮ ਦੀ ਗੱਲ ਕੀਤੀ। ਔਰ ਅਸੀਂ ਮੰਗ ਕਰਦੇ ਹਾਂ, ਲੁਧਿਆਣੇ 'ਚ ਅਸੀਂ ਇੱਕ ਮਾਈਨੋਰਟੀ ਦਾ ਕਾਲਜ ਜਿਹੜਾ ਉਹਦੀ ਸਥਾਪਨਾ ਕਰਨ ਜਾ ਰਹੇ ਹਾਂ, ਜਗ੍ਹਾ ਲਿੱਤੀ ਹੋਈ ਹੈ, ਉਹਨੂੰ ਮਾਈਨੋਰਟੀ ਦਾ ਦਰਜਾ ਜਿਹੜਾ ਉਹ ਤੁਸੀਂ ਦਿਵਾਉਣਾ ਹੈ ਕੇਂਦਰ ਸਰਕਾਰ ਤੋਂ, ਤਾਂ ਕਿ ਉੱਥੇ ਮਾਈਨੋਰਟੀ ਦੇ ਬੱਚੇ ਜਿਹੜੇ ਹੈ, ਖਾਸ ਕਰ ਬੇਟੀਆਂ ਦੇ ਲਈ ਉਹ ਕਾਲਜ ਜਿਹੜਾ ਉਹ ਨਿਰਮਾਣ ਅਧੀਨ ਹੈ ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਲਦੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇਗਾ। ਤੁਹਾਡਾ ਸਭ ਦਾ ਵੀ ਬਹੁਤ ਰਿਣੀ ਆ ਕਿ ਤੁਸੀਂ ਚੇਅਰਮੈਨ ਸਾਹਿਬ ਦੀ ਆਮਦ ਦੇ ਉੱਤੇ ਜਾਮਾ ਮਸਜਿਦ ਲੁਧਿਆਣਾ ਆਏ ਹੋ। ਬਹੁਤ ਬਹੁਤ ਧੰਨਵਾਦ ਜੀ।
ਪਹਿਲੀ ਗੱਲ ਤਾਂ ਇਹ, ਮੈਂ ਜਾਮਾ ਮਸਜਿਦ 'ਚ ਨਤਮਸਤਕ ਹੋਣ ਆਇਆ ਸੀ, ਆਪਣੀ ਸ਼ਰਧਾ ਦੇ ਫੁੱਲ ਭੇਂਟ ਕਰਨ ਆਇਆ ਸੀ। ਬਹੁਤ ਵੱਡੀ ਸ਼ਖਸੀਅਤ ਦੇ ਨਾਲ ਖੜ੍ਹੇ ਹਾਂ, ਜਿਹੜੇ ਪੰਜਾਬ ਨੂੰ, ਸਮਾਜ ਨੂੰ, ਹਿੰਦੂ ਸਿੱਖ ਭਾਈਚਾਰੇ ਲਈ, ਇਸਲਾਮ ਨੂੰ ਮੰਨਣ ਵਾਲਿਆਂ ਨੂੰ ਸਾਰਿਆਂ ਨਾਲ ਜੋੜਨ ਲਈ ਕੰਮ ਕਰਦੇ ਆ। ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਦੋ ਗੱਲਾਂ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦੀਆਂ। ਇੱਕ ਤਾਂ ਹੱਜ ਨੂੰ ਜਾਣ ਵਾਲੇ ਜਿਹੜੇ ਨਵੇਂ ਯਾਤਰੂ ਹੈ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਦੂਜੀ ਗੱਲ ਕਿ ਵਕਫ ਬੋਰਡ ਦੀ ਇੱਕ ਨਵਾਂ ਬਿੱਲ ਪਾਇਆ, ਉਹਦੇ ਨਾਲ ਕੌਮ ਦਾ ਕੋਈ, ਇਸਲਾਮ ਦਾ ਕੋਈ ਨੁਕਸਾਨ ਨਾ ਹੋਵੇ, ਇਸਲਾਮ ਦੇ ਮੰਨਣ ਵਾਲਿਆਂ ਦਾ ਨੁਕਸਾਨ ਨਾ ਹੋਵੇ। ਤੇ ਮੈਂ ਇਹਨਾਂ ਨੂੰ ਦੱਸਿਆ ਕਿ ਮਿਨੋਰਿਟੀ ਕਮਿਸ਼ਨ ਆਲਰੇਡੀ ਇਹਦਾ ਨੋਟਿਸ ਲੈ ਰਿਹਾ ਤੇ ਅਸੀਂ ਅਸ਼ੋਰ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਵਕਫ ਬੋਰਡ ਦੀ ਜਿਹੜੀ ਪ੍ਰੈਜ਼ੈਂਟ ਸਥਿਤੀ ਹੈ, ਇਹਨੂੰ ਛੇੜ ਨਹੀਂ ਕੀਤੀ ਜਾਏਗੀ ਔਰ ਇਹ ਪੈਸਾ ਚੰਗੇ ਕੰਮ ਲਈ ਯੂਜ਼ ਹੋਵੇ, ਐਜੂਕੇਸ਼ਨ ਲਈ ਯੂਜ਼ ਹੋਵੇ, ਇੰਪਲੋਇਮੈਂਟ ਲਈ ਯੂਜ਼ ਹੋਵੇ, ਹੈਲਥ ਲਈ ਯੂਜ਼ ਹੋਵੇ, ਇਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ। ਅਗਲੀ ਗੱਲ ਹੋਰ ਹੈ, ਕੋਈ ਵੀ ਸਮੱਸਿਆ ਹੋਵੇ ਔਰ ਸਾਨੂੰ ਸਭ ਨੂੰ ਮਿਲ ਕੇ, ਵਿਚਾਰ ਕੇ, ਇੱਕ ਦੂਜੇ ਦੇ ਸਾਹਮਣੇ ਰੱਖ ਕੇ ਗੱਲ ਕਰਨੀ ਚਾਹੀਦੀ ਹੈ। ਇਹ ਮੇਰਾ ਦੇਸ਼ ਹੈ, ਇਹ ਸਾਡਾ ਸਭ ਦਾ ਦੇਸ਼ ਹੈ। ਅਸੀਂ ਸਾਡੇ ਬਜ਼ੁਰਗਾਂ ਨੇ ਇੱਥੇ ਕੁਰਬਾਨੀਆਂ ਦਿੱਤੀਆਂ। ਅਬਦੁਲ ਹਮੀਦ ਜੀ ਨੇ ਆਪਣੇ ਪਿੰਡੇ ਨਾਲ ਬੰਬ ਬੰਨ੍ਹ ਕੇ ਉੱਨੀ ਸੌ ਪੈਂਹਠ ਦੀ ਲੜਾਈ ਜਿਤਾਈ ਹੈ। ਔਰ ਕਿਹੜੀ ਐਸੀ ਲੜਾਈ ਹੈ ਜਿੱਥੇ ਕੋਈ ਨਾ ਕੋਈ ਇਸਲਾਮ ਨੂੰ ਮੰਨਣ ਵਾਲਾ ਜਾਂ ਦੂਜੀ ਮਿਨੋਰਿਟੀ ਦਾ ਜਰਨੈਲ ਹੋਵੇ ਜਾਂ ਫੌਜੀ ਹੋਵੇ ਜਾਂ ਕੋਈ ਵੀ ਹੋਵੇ, ਜਿਨ ਹੁਣ ਵੀ ਹੈ ਜਦੋਂ ਉੱਥੇ ਫਸ ਗਏ ਬੱਚੇ ਇਕਤਾਲੀ ਆਦਮੀ ਤੇ ਸੱਤ ਬੱਚੇ ਜਿਹੜੇ ਇਸਲਾਮ ਨੂੰ ਮੰਨਣ ਵਾਲੇ ਆ, ਉਹ ਉਹਨਾਂ ਨੂੰ ਕਢਾ ਕੇ ਲਿਆਏ ਸੀ। ਮੈਂ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਲਈ ਕੁਝ ਹੋਰ ਵੀ ਕੁਝ ਕੀਤਾ ਜਾਵੇ। ਸੋ ਇਹ ਸਾਰੇ ਲੋਕ ਮਿਲ ਕੇ, ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਲੋਕਾਂ ਨੇ ਪੁੱਛਿਆ ਕਿ ਤੁਹਾਡੀ ਕੀ ਹੈਗੀ ਆ, ਉਹ ਕਹਿੰਦੇ ਹਮ ਇਸ ਦੇਸ਼ ਕੇ ਲਈ ਜਾਨ ਦੇ ਵੀ ਸਕਦੇ हैं, ਹਮ ਇਸ ਦੇਸ਼ ਕੇ ਲਈ ਜਾਨ ਲੈ ਵੀ ਸਕਦੇ हैं ਦੇਸ਼। ਤੋਂ ਇਸ ਤਰ੍ਹਾਂ ਦੀ ਸੋਚ ਵਾਲਾ ਇਸਲਾਮ ਦਾ ਵਿਅਕਤੀ ਹੈ, ਇਸਲਾਮ ਦੇ ਬੱਚੇ ਹੈ। ਮੈਂ ਸਮਝਦਾ ਭਾਰਤ ਦੀ ਉਹ ਇੱਕ ਖਜ਼ਾਨਾ ਆ ਔਰ ਉਹਨਾਂ ਨੂੰ ਵੀ ਮੈਂ ਪ੍ਰੇਰਨਾ ਕੀਤੀ ਹੈ ਕਿ ਆਪਾਂ ਮਿਲ ਕੇ ਭਾਰਤ ਨੂੰ ਅੱਗੇ ਵਧਾਉਣ ਲਈ ਕੰਮ ਕਰੀਏ।
ਸਰ, ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿਹੜੇ ਨੇ ਅੱਠ ਤੋਂ ਲੈ ਕੇ ਦਸ ਲੱਖ ਦੀ ਗਿਣਤੀ ਦੇ ਵਿੱਚ ਮੁਸਲਮਾਨ ਨੇ ਜਿਹੜੇ ਉਹ ਮਸਜਿਦਾਂ ਦੇ ਵਿੱਚ ਨਮਾਜ਼ ਪੜ੍ਹਦੇ ਨੇ। ਉਹਨਾਂ ਲਈ ਅੱਜ ਤੱਕ ਈਦਗਾਹ ਨਹੀਂ ਬਣਾਈ ਗਈ ਤੇ ਕਾਫੀ ਸਰਕਾਰਾਂ ਨੇ ਜਿਹੜੀਆਂ ਵਾਅਦੇ ਵੀ ਕਰਕੇ ਗਈਆਂ ਨੇ, ਦਾਅਵੇ ਕਰਕੇ ਗਈਆਂ ਨੇ ਵੱਡੇ ਵੱਡੇ, ਪਰ ਹੁਣ ਤੱਕ ਕੋਈ ਈਦਗਾਹ ਨਹੀਂ ਬਣੀ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਅਸੀਂ ਪੂਰਾ ਯਤਨ ਕਰਾਂਗੇ। ਬਣਨੀ ਚਾਹੀਦੀ ਹੈ, ਕਿਉਂ ਨਹੀਂ ਬਣਨੀ ਚਾਹੀਦੀ?
ਤੇ ਸਰ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਪੰਜਾਬ ਸਰਕਾਰ ਨੇ ਜਿਹੜਾ ਸਤਾਈ ਦਸੰਬਰ ਨੂੰ ਸਤਾਈ ਦਸੰਬਰ ਨੂੰ ਜਿਹੜਾ ਪੰਜਾਬ ਸਰਕਾਰ ਨੇ ਮਾਤਮ ਬਿਗਲ ਜਿਹੜਾ ਵਜਾਉਣ ਦੀ ਵਜਾਉਣ ਲਈ ਕਿਹਾ ਤੇ ਇਸ ਦੇ ਉੱਤੇ ਜਿਹੜਾ ਮੁੱਦਾ ਚੱਕਿਆ ਗਿਆ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ। ਉਹਨਾਂ ਨੇ ਇਤਰਾਜ਼ ਕੀਤਾ ਹੈ ਕਿ ਜਿਹੜਾ ਹੈ ਇਹ ਮਾਤਮ ਨਹੀਂ ਹੈ, ਇਸ ਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਕਿਹਾ ਜਾਵੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਮੈਂ ਸਮਝਦਾ ਵੀ ਸਰਕਾਰਾਂ ਧਰਮ ਤੋਂ ਪਿੱਛੇ ਰਹਿਣ ਤੇ ਜ਼ਿਆਦਾ ਚੰਗਾ। ਧਾਰਮਿਕ ਬੰਦਿਆਂ ਨੂੰ ਧਰਮ ਦਾ ਕੰਮ ਕਰਨਾ ਚਾਹੀਦਾ, ਮਿਲ ਬੈਠ ਕੇ ਫੈਸਲਾ ਕਰਨਾ ਚਾਹੀਦਾ। ਸਾਡੀਆਂ ਸ਼ੁਰੂ ਤੋਂ, ਅੱਜ ਦਾ ਹੈ ਨਹੀਂ, ਤਿੰਨ ਸੌ ਉੱਨੀ ਸਾਲ ਹੋ ਗਏ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ। ਜਿਸ ਤਰ੍ਹਾਂ ਪਹਿਲਾਂ ਮਨਾਈ ਜਾਂਦੀ ਹੈ, ਸਾਨੂੰ ਉਸੇ ਤਰ੍ਹਾਂ ਹੀ ਮਨਾਉਣੀ ਚਾਹੀਦੀ ਹੈ। ਉਹਨਾਂ ਤੋਂ ਕੁਝ ਗਿਆਨ ਲੈਣਾ ਚਾਹੀਦਾ, ਨਵਾਬ ਸ਼ੇਰ ਖਾਂ ਤੋਂ ਵੀ ਗਿਆਨ ਲੈਣਾ ਚਾਹੀਦਾ, ਪੀਰ ਬੁੱਧੂ ਸ਼ਾਹ ਤੋਂ ਵੀ ਗਿਆਨ ਲੈਣਾ ਚਾਹੀਦਾ। ਸਾਰਿਆਂ ਕਿਸ ਤਰ੍ਹਾਂ ਅਸੀਂ ਸਾਰਿਆਂ ਨੇ, ਉਸ ਜ਼ਾਲਮ ਦੀ ਕੋਈ ਜਾਤ ਨਹੀਂ ਹੁੰਦੀ, ਕੋਈ ਧਰਮ ਨਹੀਂ ਹੁੰਦਾ, ਤੇ ਜਿਸ ਤਰ੍ਹਾਂ ਅਸੀਂ ਉਹਨਾਂ ਦੀ ਸੇਵਾ ਹੋਈ ਹੈ ਤੇ ਉਸ ਤਰ੍ਹਾਂ ਹੋਣੀ ਚਾਹੀਦੀ ਹੈ। ਇਹਨਾਂ ਇਹਨਾਂ ਨੂੰ ਇੱਕ, there should be no controversy on this, and ਸਰਕਾਰਾਂ ਨੂੰ ਵੀ ਚਾਹੀਦਾ ਗੁਰੇਜ਼ ਕਰਨ, ਧਾਰਮਿਕ ਜਿਹੜੇ ਮਸਲੇ ਆ ਉਹਨਾਂ ਦੇ ਵਿੱਚ ਇੱਕ ਨਵੀਂ ਪਿਰਤ ਨਾ ਪੈਦਾ ਕਰਨ, ਜਦ ਤੱਕ ਉਹ ਉਸ ਧਰਮ ਦੇ ਜਿਹੜੇ ਮੁਖੀ ਹੈ ਉਹਨਾਂ ਨਾਲ ਗੱਲ ਨਾ ਕਰਨ। Thank you, thank you.